ਇਸ ਟਾਈਮ ਪਿੰਡ ਛਪਾਰ ਉਸ ਮੇਲੇ ਤੇ ਮੌਜੂਦ ਆ, ਜਿਹੜਾ ਮੇਲਾ ਇੱਥੇ ਸਾਲ ਬਾਅਦ ਲੱਗਦਾ, ਜਿਹੜਾ ਕਿ ਆਲ ਵਰਲਡ ਦੇ ਵਿੱਚ ਮਸ਼ਹੂਰ ਆ। ਇਹ ਦੁਕਾਨਦਾਰ ਦੱਸਦੇ ਨੇ ਵੀ ਹੜ੍ਹਾਂ ਦੀ ਸਥਿਤੀ ਮਾੜੀ ਹੋਣ ਕਰਕੇ ਜਿਹੜੇ ਇੱਥੇ ਸ਼ਰਧਾਲੂ ਨੇ ਨਹੀਂ ਆ ਰਹੇ। ਦੇਖੋ ਤੁਸੀਂ ਕਿੰਨਾ ਸਮਾਨ ਇਹਨਾਂ ਨੇ ਬਣਾਇਆ, ਕਿੰਨੇ ਦਿਨਾਂ ਦੇ ਮਿਹਨਤ ਕਰਦੇ ਨੇ, ਪਰ ਜਦੋਂ ਇਹ ਗਾਹਕ ਨੂੰ ਉਡੀਕਦੇ ਨੇ, ਸਵੇਰ ਦੇ ਗਾਹਕ ਨਹੀਂ ਆ ਰਹੇ। ਗਾਹਕ ਆਇਆ ਕੋਈ?
ਨਾ ਨਾ, ਗਾਹਕ ਕੋਈ ਨਹੀਂ।
ਕੀ ਵਜ੍ਹਾ ਹੋ ਗਈ? ਇੰਨਾ ਕਿਰਾਇਆ ਕਿੰਨਾ ਦਾ?
ਕਿਰਾਇਆ ਬਹੁਤ ਆ, ਪੰਜ ਲੱਖ।
ਅਸੀਂ ਕਹਿੰਦੇ ਸੁੱਖ ਦੀ ਸਾਹ ਹੀ ਆਵੇ ਸਾਰਿਆਂ ਨੂੰ, ਜਿਹੜਾ ਮਾੜਾ ਪੈ ਗਿਆ ਅੱਜ ਤੋਂ ਗਾਂਹ ਨਾ ਆਵੇ। ਬਿਲਕੁਲ। ਜਿਹੜੇ ਇੰਨੇ ਸਾਡੇ ਪੰਜਾਬੀ ਭਾਈ ਫਸੇ ਪਏ ਆ, ਉਹਨਾਂ ਦੀ ਮਹਾਰਾਜ ਕਿਰਪਾ ਕਰੇ।
ਇਹ ਜਿਹੜੀ ਜਗ੍ਹਾ ਬਾਬਾ ਜੀ ਦੀ ਜਗ੍ਹਾ, ਬਾਬਾ ਜੋਗੀ ਪੀਰ ਦੀ ਜਗ੍ਹਾ ਵਾ, ਤੇ ਉਸ ਜਗ੍ਹਾ ਦੇ ਅੱਗੇ ਜਿਹੜੇ ਇਹ ਵੱਡੀ ਗਿਣਤੀ ਦੇ ਵਿੱਚ ਇੱਥੇ ਮੰਗਤੇ ਬੈਠੇ ਨੇ, ਦੇਖੋ ਤੁਸੀਂ, ਕਿਉਂਕਿ ਜਿੱਥੇ ਇੱਕ ਪਾਸੇ punjab ਸਰਕਾਰ ਨੇ ਇਹਨਾਂ ਤੇ ਪਾਬੰਦੀ ਲਗਾਈ ਹੋਈ ਹੈ, ਉੱਥੇ ਪਾਸੇ ਹੀ ਇੱਥੇ ਸੰਗਤ ਨਾਲੋਂ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਿਖਾਰੀ ਨੇ ਉਹ ਦੇਖਣ ਨੂੰ ਮਿਲ ਰਹੇ ਨੇ।
ਬਈ ਪਾਣੀ ਡੇਲੀ ਪਿੱਛੇ ਭਾਖੜੇ 'ਚ ਵੱਧ ਰਿਹਾ, ਪੌਂਗ ਡੈਮ 'ਚ ਵੱਧ ਰਿਹਾ, ਪਾਣੀ ਛੱਡਣ ਡੇਲੀ ਛੱਡ ਰਹੇ ਆ, ਤੇ ਆਪਣੇ ਭਰਾਵਾਂ ਦਾ ਬੁਰਾ ਹਾਲ ਆ।
ਆ ਦੇਖੋ ਤੁਸੀਂ, ਇਹ ਜਿਹੜੀਆਂ ਸਾਰੀਆਂ ਦੁਕਾਨਾਂ ਨੇ, ਸਾਰੀਆਂ ਕੁਰਸੀਆਂ ਖਾਲੀਆਂ ਪਈਆਂ ਨੇ, ਇੱਕ ਵੀ ਗਾਹਕ ਆ ਜਿਹੜਾ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ। ਮੇਲੇ ਦੀ ਸੜਕ ਦੀ ਦੂਜੀ ਸਾਈਡ ਪਹੁੰਚ ਚੁੱਕੇ ਆ, ਇੱਥੇ ਵੀ ਤੁਹਾਨੂੰ ਅਸੀਂ ਹਾਲਾਤ ਦਿਖਾਉਂਦੇ ਆ। ਇਹ ਦੇਖੋ ਤੁਸੀਂ, ਸਾਰੀਆਂ ਦੁਕਾਨਾਂ ਧੁਰ ਤੱਕ ਖਾਲੀ ਪਈਆਂ ਨੇ, ਕੋਈ ਵੀ ਗਾਹਕ ਆ ਜਿਹੜਾ ਇੱਥੇ ਨਹੀਂ ਆ ਰਿਹਾ।
ਹੜ੍ਹ ਪੀੜਤਾਂ ਕਰਕੇ ਜੀ, ਹੜ੍ਹ ਕਰਕੇ ਲੋਕ ਪਬਲਿਕ ਸਾਰੀ ਜਿੰਨੀ ਵੀ ਹੈ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਹੈ।
ਇੱਥੇ ਤੁਹਾਡਾ ਕਿਰਾਇਆ
ਕਿਰਾਇਆ ਤਾਂ ਪੁੱਛੋ ਨਾ ਜੀ ਕੁਛ, ਨਾ ਕਹਿ ਦਈਏ ਜੀ, ਕਿਸੇ ਦਾ ਛੇ ਲੱਖ, ਕਿਸੇ ਦਾ ਸੱਤ ਲੱਖ ਹੈ।
ਇੱਕ ਦੁਕਾਨ ਦਾ ਕਿੰਨੀਆਂ ਦੁਕਾਨਾਂ ਨੇ?
ਆਹ ਦੁਕਾਨ ਹੈ ਜੀ, ਦੇਖੋ, ਸੱਤ ਲੱਖ ਰੁਪਏ।
ਸੱਤ ਲੱਖ ਰੁਪਈਆ। ਕਿੰਨੇ ਫੁੱਟ ਜਗ੍ਹਾ ਹੈ? ਇੱਥੋਂ ਤੋਂ ਲੈ ਕੇ ਇੱਥੇ ਤੱਕ, ਇੱਥੇ ਤੱਕ ਇਹ ਤਕਰੀਬਨ ਸਾਰੀ ਵੀਹ ਫੁੱਟ ਹੋਣੀ ਆ। ਦੇਖੋ ਜੀ, ਦੱਸ ਰਹੇ ਨੇ ਵੀ ਸੱਤ ਲੱਖ ਰੁਪਈਆ ਇਹ ਦੁਕਾਨ ਦਾ ਕਿਰਾਇਆ ਇੱਥੋਂ ਤੋਂ ਲੈ ਕੇ ਇੱਥੇ ਤੱਕ। ਧੱਕਾ ਪੈਂਦਾ ਹੁੰਦਾ ਸੀ ਨੌਜਵਾਨਾਂ ਨੂੰ, ਉਹ ਚੰਡੋਲ ਬਿਲਕੁਲ ਖਾਲੀ ਪਏ ਨੇ। ਇਹ ਵੀ ਸਿਰਫ ਹੋਰ ਵੀ ਛੋਟੇ ਮੋਟੇ ਵੀ ਜਿੱਥੇ ਬੱਚੇ ਝੂਟੇ ਨੇ, ਦੇਖੋ ਤੁਸੀਂ ਸਾਰੇ ਚੰਡੋਲ ਨੇ ਜਿਹੜੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ। ਜਿਵੇਂ ਕਿ ਆਪ ਸਭ ਨੂੰ ਪਤਾ, punjab ਦੇ ਵਿੱਚ ਇੱਕ ਪਾਸੇ ਜਿਹੜੀ ਹੜ੍ਹਾਂ ਦੀ ਮਾਰ ਆ ਉਹ ਬਹੁਤ ਹੀ ਜਿਹੜੀ ਉਸ ਹੜ੍ਹਾਂ ਦੀ ਮਾਰ ਨੇ ਜਿੱਥੇ ਇੱਕ ਇਨਸਾਨ ਨੂੰ ਇਸ ਤਰ੍ਹਾਂ ਬਣਾ ਕੇ ਰੱਖ ਦਿੱਤਾ ਵੀ ਉਹ ਸੋਚ ਰਿਹਾ ਕੀ ਕੀਤਾ ਜਾਵੇ ਤੇ ਕੀ ਨਾ ਕੀਤਾ ਜਾਵੇ। ਪਰ ਇੱਕ ਜਗ੍ਹਾ ਜੇ ਦੇਖਿਆ ਜਾਵੇ, ਅਸੀਂ ਇਸ ਟਾਈਮ ਪਿੰਡ ਛਪਾਰ ਉਸ ਮੇਲੇ ਤੇ ਮੌਜੂਦ ਆ, ਜਿਹੜਾ ਮੇਲਾ ਇੱਥੇ ਸਾਲ ਬਾਅਦ ਲੱਗਦਾ, ਜਿਹੜਾ ਕਿ ਆਲ ਵਰਲਡ ਦੇ ਵਿੱਚ ਮਸ਼ਹੂਰ ਆ। ਜੇ ਅਸੀਂ ਤੁਹਾਨੂੰ ਇੱਥੇ ਮੇਲੇ ਦੀ ਸਥਿਤੀ ਦੱਸੀਏ ਤਾਂ ਇੱਥੇ ਦੇਖਣ ਨੂੰ ਇਹ ਲੱਗ ਰਿਹਾ ਵੀ ਇਸ ਹੜ੍ਹਾਂ ਦਾ ਇਸ ਮੇਲੇ ਤੇ ਵੀ ਬਹੁਤ ਵੱਡਾ ਅਸਰ ਪਿਆ ਹੋਇਆ ਜਾਂ ਪੈਣ ਵਾਲਾ ਵਾ, ਕਿਉਂਕਿ ਪੰਜਾਬੀ ਲੋਕ ਨੇ ਜਿਹੜੇ ਮੇਲੇ ਨੂੰ ਤਰਜੀਹ ਦਿੰਦੇ ਨੇ, ਉਹ ਵੀ ਪੰਜਾਬੀ ਨੇ ਜਿਹੜੇ ਹੜ੍ਹਾਂ ਦੇ ਵਿੱਚ ਸੇਵਾ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਉਹ ਲੋਕ ਉਹ ਹੜ੍ਹ ਪੀੜਤਾਂ ਦੇ ਘਰਾਂ ਦੇ ਵਿੱਚ, ਹੜ੍ਹ ਪੀੜਤਾਂ ਦੇ ਇਲਾਕੇ ਦੇ ਵਿੱਚ ਪਹੁੰਚੇ ਹੋਏ ਹਨ, ਜਿੱਥੇ ਇੱਕ ਪਾਸੇ ਸਤਲੁਜ ਦਾ ਜਿਹੜਾ ਬੰਨ੍ਹ ਆ ਟੁੱਟਣ ਦੇ ਟੁੱਟਣ ਦੀ ਕਗਾਰ ਤੇ ਆ, ਉੱਥੇ ਹੀ ਦੂਸਰੇ ਪਾਸੇ ਇੱਥੇ ਮੇਲੇ ਦੇ ਵਿੱਚ ਵੀ ਜਿਹੜੇ ਸਾਡੇ ਨੌਜਵਾਨ ਪੰਜਾਬੀ ਨੇ ਉਹ ਬਹੁਤ ਘੱਟ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਗੱਲ ਕੀ ਮਤਲਬ ਜਿਵੇਂ ਅੱਜ ਪਹਿਲਾ ਦਿਨ ਆ ਤਾਂ ਇੱਥੇ ਬਹੁਤ ਵੱਡਾ ਹਜੂਮ ਹੁੰਦਾ ਵਾ। ਪਰ ਅੱਜ ਤੁਸੀਂ ਅਸੀਂ ਤੁਹਾਨੂੰ ਅੰਦਰ ਦੀ ਸਥਿਤੀ ਵੀ ਦਿਖਾਵਾਂਗੇ, ਬਾਹਰਲੀ ਸਥਿਤੀ ਵੀ ਦਿਖਾਵਾਂਗੇ, ਚੰਡੋਲ ਵੀ ਦਿਖਾਵਾਂਗੇ, ਜਿੱਥੇ ਕਿ ਬਹੁਤ ਵੱਡਾ ਰਸ ਹੁੰਦਾ ਵਾ। ਆਓ ਆਪਾਂ ਚੱਲਦੇ ਅੰਦਰ। ਅਸੀਂ ਇਸ ਟਾਈਮ ਉਸ ਜਗ੍ਹਾ ਦੇ ਅੰਦਰ ਪਹੁੰਚ ਚੁੱਕੇ ਹਾਂ ਜਿੱਥੇ ਗੁੱਗਾ ਪੀਰ ਦੀ ਜਗ੍ਹਾ ਵਾ, ਜਿੱਥੇ ਲੋਕ ਮਿੱਟੀ ਕੱਢਦੇ ਨੇ ਤੇ ਜਿੱਥੇ ਲੋਕ ਮੱਥਾ ਟੇਕਦੇ ਨੇ। ਤੁਸੀਂ ਦੇਖ ਸਕਦੇ ਹੋ ਆਹ ਜਿਹੜੀ ਜਗ੍ਹਾ ਸਾਰੀ, ਮੈਂ ਕੈਮਰਾਮੈਨ ਨੂੰ ਦਿਖਾ ਦੂੰ ਵੀ ਇਹ ਜਗ੍ਹਾ ਸਾਰੀ ਖਾਲੀ ਪਈ ਆ, ਇਹ ਜਗ੍ਹਾ ਸਾਰੀ ਖਾਲੀ ਪਈ ਆ। ਇੱਧਰ ਵੀ ਦਿਖਾਓ, ਇਹ ਜਿਹੜੇ ਮਿੱਟੀ ਕੱਢਦੇ ਨੇ ਲੋਕ, ਦੇਖੋ ਤੁਸੀਂ, ਇੱਥੇ ਵੀ ਇੰਨਾ ਜ਼ਿਆਦਾ ਰਸ ਨਹੀਂ ਹੈਗਾ। ਤਾਂ ਦੇਖਿਆ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਪਹੁੰਚੇ ਹੋਏ ਹਨ, ਤਾਂ ਕਿਤੇ ਨਾ ਕਿਤੇ ਜਾ ਕੇ ਮੇਲੇ ਦੇ ਵਿੱਚ ਇੰਨਾ ਜਿਹੜਾ ਉਹ ਇਕੱਠ ਦੇਖਣ ਨੂੰ ਨਹੀਂ ਮਿਲ ਰਿਹਾ। ਇਹ ਲੋਕ ਜਿਹੜੇ ਮਿੱਟੀ ਕੱਢਦੇ ਨੇ, ਤੁਸੀਂ ਦੇਖ ਸਕਦੇ ਹੋ। ਪਰ ਜੇ ਦੇਖਿਆ ਜਾਵੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਵੀਰ ਨੇ, ਉਹ ਅੱਜ ਪੰਜਾਬੀ ਵੀਰਾਂ ਦੀ ਮਦਦ ਕਰਨ ਲਈ, ਉਹ ਉਹ ਜਿਹੜੇ ਹੜ੍ਹ ਪੀੜਤ ਪੀੜਤਾਂ ਦੀ ਸੇਵਾ ਕਰਨ ਲਈ, ਉਹਨਾਂ ਦੀ ਸਹਾਇਤਾ ਕਰਨ ਲਈ ਪਹੁੰਚੇ ਹੋਏ ਹਨ। ਤੇ ਆਓ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੋਰ ਵੀ ਇੱਥੋਂ ਦੀ ਸਥਿਤੀ। ਜਿੱਥੇ ਇੱਕ ਪਾਸੇ punjab ਸਰਕਾਰ ਨੇ ਜਿਹੜੇ ਭਿਖਾਰੀਆਂ ਦੇ ਮੰਗਣ ਤੇ ਪਾਬੰਦੀ ਲੱਗੀ ਹੋਈ ਆ, ਉੱਥੇ ਹੀ ਉਹ ਮੰਗਣ ਵਾਲੇ ਆਪਣਾ ਨਵਾਂ ਨਵਾਂ ਤਰੀਕਾ ਲੱਭ ਲੈਂਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਲੋਕ ਨੇ ਉਹ ਮੰਗਣ ਵਾਲੇ ਲੋਕ ਨੇ, ਪਰ ਜਿੱਥੇ ਇੱਥੇ ਇਹਨਾਂ ਨੇ ਮੰਗਣਾ ਸ਼ੁਰੂ ਕੀਤਾ, ਉੱਥੇ ਹੀ ਲੋਕਾਂ ਦੀਆਂ ਜਿਹੜੀਆਂ ਜੁੱਤੀਆਂ ਨੇ ਸੰਭਾਲਣ ਲੱਗ ਗਈਆਂ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਛੱਜਾਵਾਲ ਤੋਂ ਆਏ ਵੀਰੇ।
ਮੱਥਾ ਟੇਕਣ ਆਏ ਇੱਥੇ?
ਮੱਥਾ
ਹਰ ਇੱਕ ਸਾਲ ਆਉਂਦੇ ਹੋ? ਹਰ ਇੱਕ ਸਾਲ ਆਉਂਦੇ ਹੋ?
ਹਰੇਕ ਸਾਲ।
ਤੇ ਮਾਤਾ ਜੀ, ਜਿਵੇਂ punjab ਦੇ ਵਿੱਚ ਪਾਣੀ ਆਇਆ, ਹੜ੍ਹ ਆਏ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਮੰਦਾ ਹਾਲ ਆ ਭਾਈ, ਬਹੁਤ ਮੰਦਾ ਹਾਲ ਆ।
ਜਿਹੜਾ ਸਤਲੁਜ ਬੰਨ੍ਹ ਆ, ਅਸੀਂ ਉੱਥੋਂ ਆਏ, ਉਹ ਟੁੱਟਣ ਦੀ ਕਗਾਰ ਤੇ ਹੈ ਇਸ ਟਾਈਮ।
ਕੁਛ ਉਹਦਾ ਬੰਦੋਬਸਤ ਕਰਨਾ ਚਾਹੀਦਾ।
ਬੰਦੋਬਸਤ ਤਾਂ ਕਰ ਰਹੇ ਨੇ, ਪਰ ਤੁਹਾਨੂੰ ਲੱਗਦਾ ਨਹੀਂ ਵੀ ਮੇਲੇ ਤੇ ਵੀ ਭੀੜ ਐਤਕੀ ਉਸ ਵਜ੍ਹਾ ਕਰਕੇ ਘੱਟ ਆ?
ਘੱਟ ਆ,
ਕਿਉਂਕਿ ਸਾਰਾ punjab ਉੱਥੇ ਹੀ ਟੁੱਕਿਆ ਹੋਇਆ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਪਣੇ ਹੜ੍ਹ ਆਏ ਹੋਏ ਨੇ? ਅਸੀਂ ਦੇਖਿਆ ਅੱਜ ਮੇਲੇ ਤੇ ਉਹਨਾਂ ਇਕੱਠ ਨਹੀਂਗਾ, ਕਿਉਂਕਿ ਲੋਕ ਸਾਰੇ ਹੜ੍ਹਾਂ ਦੀ ਇਲਾਕੇ 'ਚ ਗਏ ਹੋਏ ਨੇ।
ਜਾਣ ਦਾ ਹੱਕ ਵੀ ਬਣਦਾ ਜੀ।
ਹਾਂਜੀ ਹਾਂਜੀ।
ਕਿਉਂਕਿ ਆਪਾਂ ਨੂੰ ਪਤਾ ਵੀ ਸਭ ਤੋਂ ਵੱਡੀ ਤਰਾਸਦੀ ਉਹ ਆ। ਜੇ ਹੁਣ ਆਪਣਾ
ਜ਼ਿਮੀਂਦਾਰ ਜਿਹੜਾ ਹੁਣ ਸਤਲੁਜ ਦਾ ਬੰਨ੍ਹ ਉਹ ਵੀ ਟੁੱਟਣ ਦੇ ਨੇੜੇ ਪਹੁੰਚਿਆ ਹੋਇਆ ਜੀ।
ਪਤਾ ਹੀ ਹੁਣ ਰਾਤ ਡੇਲੀ ਹੁਣ ਆਪਾਂ ਨਿਊਜ਼ ਸੁਣਦੇ ਆ ਵੀ ਪਾਣੀ ਡੇਲੀ ਪਿੱਛੇ ਭਾਖੜੇ 'ਚ ਵੱਧ ਰਿਹਾ, ਪੌਂਗ ਡੈਮ 'ਚ ਵੱਧ ਰਿਹਾ, ਪਾਣੀ ਛੱਡਣ ਡੇਲੀ ਛੱਡ ਰਹੇ ਆ। ਆਪਣੇ ਭਰਾਵਾਂ ਦਾ ਬੁਰਾ ਹਾਲ ਆ।
ਤੁਹਾਨੂੰ ਲੱਗਦਾ ਨਹੀਂ ਮੇਲੇ ਤੇ ਵੀ ਫਰਕ ਪੈ ਰਿਹਾ?
ਬਹੁਤ ਫਰਕ ਆ ਜੀ ਅੱਗੇ ਨਾਲੋਂ।
ਦੁਕਾਨਾਂ ਵਾਲੇ ਸੇ ਦੇਖਿਆ ਰੋਂਦੇ ਨੇ ਦੁਕਾਨਾਂ ਵਾਲੇ।
ਨਾਲੋਂ ਵੀਰੇ ਬਹੁਤ ਜ਼ਿਆਦਾ ਫਰਕ ਆ, ਕੁਝ ਵੀ ਨਹੀਂ ਆ ਰਿਹਾ।
ਕਿਉਂਕਿ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਵਾ। ਅੱਜ ਵੱਡੀ ਇਹ ਲੋੜ ਪਈ ਹੈ ਤਾਂ ਪੰਜਾਬੀ ਵੀਰ ਸਾਡੇ ਉੱਥੇ ਪਹੁੰਚੇ
ਖੜੇ ਆ ਜੀ, ਆਪਣੇ ਪੰਜਾਬੀ ਖੜੇ ਆ, ਪੂਰੀਆਂ ਹੱਕ ਡਾ ਕੇ ਖੜੇ ਹੋਏ ਆ। ਐਨ ਆਰ I ਵੀਰ, ਆਪਣੇ ਲੋਕਲ ਬੰਦੇ ਸਭ ਜਾ ਰਹੇ ਆ ਜੀ।
ਇਹ ਤੁਸੀਂ ਦੇਖੋ ਆ ਜਿਹੜੀਆਂ ਬੀਬੀਆਂ ਬੈਠੇ, ਇਹਨਾਂ ਨੂੰ ਮੰਗਣ ਦਾ ਢੰਗ ਦੇਖੋ ਕਿਹੋ ਜਿਹਾ ਬਣਾਇਆ ਹੋਇਆ। Punjab ਸਰਕਾਰ ਨੇ ਭਿਖਾਰੀਆਂ ਤੇ ਪਾਬੰਦੀ ਲਾਈ ਹੈ, ਪਰ ਇਹ ਲੋਕਾਂ ਦੀਆਂ ਜੁੱਤੀਆਂ ਸੰਭਾਲ ਰਹੀਆਂ ਨੇ ਨਾਲੋਂ।
ਵੀਰ ਜੀ, ਇਹ ਛੱਡੋ ਤੁਸੀਂ, ਉੱਥੇ ਬੰਨਾਂ ਦੇ ਉੱਤੇ ਲੋਕ ਇਹ ਲੋਕ ਇਕੱਠੇ ਕਰੀ ਜਾਂਦੇ ਰਾਸ਼ਨ ਪਾਣੀ ਸਾਰਾ।
ਜਿਨ੍ਹਾਂ ਨੂੰ ਲੋੜਵੰਦ ਆ ਉਹਨਾਂ ਕੋਲ ਤਾਂ ਪਹੁੰਚ ਨਹੀਂ ਰਿਹਾ, ਇਹ ਆਪ ਹੀ ਮੂਹਰੇ ਇਕੱਠਾ ਕਰੀ ਜਾ ਰਿਹਾ ਸਾਰੇ।
ਦੇਖੋ,
ਤੇ ਇਹਨਾਂ ਨੂੰ ਵੀ ਸ਼ਰਮ, ਇਹਨਾਂ ਨੂੰ ਸ਼ਰਮ ਕਾਹਦੀ, ਜਿਹੜੇ ਮੰਗਣ ਵਾਲਿਆਂ ਨੂੰ ਕਾਹਦੀ ਸ਼ਰਮ ਆਉਂਦੀ ਆ?
ਬਿਲਕੁਲ ਨਹੀਂ, ਇਹ ਪੰਜਾਬੀ ਪੰਜਾਬੀ ਦੇ ਹੀ ਕੰਮਾਂ ਦਾ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਇੱਥੇ ਸਾਡੇ ਪੰਜਾਬੀ ਵੀਰ ਸਾਡੀਆਂ ਮਾਤਾਵਾਂ ਆਈਆਂ ਹੋਈਆਂ ਨੇ, ਉਹ ਦੱਸ ਰਹੀਆਂ ਨੇ ਵੀ ਸਾਡੇ ਪਿੰਡਾਂ ਦੇ ਵਿੱਚੋਂ ਬਹੁਤ ਲੋਕ ਨੇ ਜਿਹੜੇ ਇਸ ਟਾਈਮ ਉਹ ਉਸ ਹੜ੍ਹ ਪੀੜਤਾਂ ਦੇ ਇਲਾਕੇ 'ਚ ਗਏ ਨੇ ਤੇ ਉੱਥੇ ਉਹ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਤਾਂ ਇੱਥੇ ਜਿਹੜੀਆਂ ਜ਼ਿਆਦਾਤਰ ਵੱਡੀ ਗਿਣਤੀ ਵਿੱਚ ਮਾਤਾਵਾਂ, ਭੈਣਾਂ, ਬੀਬੀਆਂ ਹੀ ਦੇਖ ਸਕਦੇ ਆ। ਜ਼ਿਆਦਾਤਰ ਜਿਹੜੇ ਪੰਜਾਬੀ ਨੇ ਉਹ ਬਹੁਤ ਘੱਟ ਨੇ। ਉਹ ਆਪਾਂ ਤੁਹਾਨੂੰ ਅੱਗੇ ਦੀ ਸਥਿਤੀ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਅਸੀਂ ਇਸ ਟਾਈਮ ਉਹ ਜਿੱਥੇ ਮਿੱਟੀ ਕੱਢਦੀ ਆ ਸੰਗਤ ਉਸ ਤੋਂ ਅੱਗੇ ਆ ਚੁੱਕੇ ਆ। ਇਹ ਜਿਹੜੀ ਜਗ੍ਹਾ ਬਾਬਾ ਜੀ ਦੀ ਜਗ੍ਹਾ, ਬਾਬਾ ਜੋਗੀ ਪੀਰ ਦੀ ਜਗ੍ਹਾ ਵਾ, ਤੇ ਉਸ ਜਗ੍ਹਾ ਦੇ ਅੱਗੇ ਜਿਹੜੇ ਇਹ ਵੱਡੀ ਗਿਣਤੀ ਦੇ ਵਿੱਚ ਇੱਥੇ ਮੰਗਤੇ ਬੈਠੇ ਨੇ। ਦੇਖੋ ਤੁਸੀਂ, ਇਹ ਪੰਜਾਬ ਸਰਕਾਰ ਨੇ ਜਿੱਥੇ ਪਾਬੰਦੀ ਲਗਾਈ ਹੈ ਉੱਥੇ ਹੀ ਅਸੀਂ ਕਹਿਣਾ ਚਾਹੁੰਦੇ ਆ ਵੀ ਇੱਥੇ ਵੀ ਪ੍ਰਸ਼ਾਸਨ ਨੇ ਇਹ ਪ੍ਰਬੰਧ ਕਿਉਂ ਨਹੀਂ ਕੀਤਾ ਵੀ ਜਿਹੜੇ ਮੰਗਤੇ ਏਡੀ ਗਿਣਤੀ ਦੇ ਵਿੱਚ ਬੈਠੇ ਨੇ ਤਾਂ ਕਿਉਂ ਬੈਠੇ ਨੇ? ਕਿਉਂਕਿ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਨੇ ਇਹਨਾਂ ਤੇ ਪਾਬੰਦੀ ਲਗਾਈ ਹੋਈ ਹੈ, ਉੱਥੇ ਪਾਸੇ ਹੀ ਇੱਥੇ ਸੰਗਤ ਨਾਲੋਂ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਿਖਾਰੀ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਆਓ ਆਪਾਂ ਚੱਲਦੇ ਅੱਗੇ। ਇਹ ਦੇਖੋ ਤੁਸੀਂ ਭਿਖਾਰੀਆਂ ਦੀ ਵੱਡੀ ਲਾਈਨ ਛਪਾਰ ਮੇਲੇ ਦੇ ਉੱਪਰ। ਇਸ ਤਰ੍ਹਾਂ ਲੱਗਦਾ ਵੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਜਾਂ ਇੱਥੋਂ ਦੀ ਜਿਹੜੀ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਉਹਨਾਂ ਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਬਾਰੇ ਨਹੀਂ ਪਤਾ, ਜਾਂ ਫਿਰ ਜੇ ਪਤਾ ਵਾ ਉਹ ਫਿਰ ਅਣਗੌਲੀ ਕਿਉਂ ਕਰ ਰਹੇ ਹਨ। ਇੱਥੇ ਦੇਖੋ ਤੁਸੀਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਭਿਖਾਰੀ ਇੱਥੇ ਪਹੁੰਚਿਆ ਹੋਇਆ ਹੈ ਤੇ ਇਹਨਾਂ ਨੇ ਜਿਹੜਾ ਮੰਗਣ ਦਾ ਢੰਗ ਆਪਣਾ ਵੱਖਰਾ ਹੀ ਬਣਾਇਆ ਹੋਇਆ। ਲੋਕਾਂ ਦੀਆਂ ਜੁੱਤੀਆਂ ਲੈ ਕੇ ਜੁੱਤੀਆਂ ਨੂੰ ਸਾਂਭ ਰਹੇ ਨੇ ਤੇ ਜੁੱਤੀਆਂ ਸੰਭਾਲਣ ਤੋਂ ਬਾਅਦ ਉਹਨਾਂ ਤੋਂ ਪੈਸੇ ਮੰਗ ਰਹੇ ਨੇ। ਆਓ ਆਪਾਂ ਚੱਲਦੇ ਹਾਂ ਅੱਗੇ। ਜਿੱਥੇ ਇੱਕ ਪਾਸੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਜਿਹੜਾ ਮੇਲਾ ਵਾ ਐਤਕੀ ਇਹ ਜਿਹੜਾ mela chpaar ਆ, ਜੇ ਕਹਿ ਸਕਦੇ ਹਾਂ ਆਪਾਂ ਹੜ੍ਹ ਪੀੜਤਾਂ ਦੀ ਭੇਟ ਚੜ ਗਿਆ, ਹੜ੍ਹ ਹੜ੍ਹਾਂ ਦੀ ਭੇਟ ਕਹਿ ਸਕਦੇ ਆਪਾਂ, ਕਿਉਂਕਿ ਇੱਕ ਪਾਸੇ ਪੰਜਾਬ ਦੇ ਵਿੱਚ ਐਡੇ ਵੱਡੇ ਜਿਹੜੇ ਹੜ੍ਹ ਆਏ ਹੋਏ ਨੇ, ਸਾਡੇ ਪੰਜਾਬੀ ਵੀਰ ਸਾਰੇ ਉਸ ਜਗ੍ਹਾ ਤੇ ਪਹੁੰਚੇ ਹੋਏ ਨੇ। ਜਿੱਥੇ ਇੱਥੇ ਸਾਡੀਆਂ ਭੈਣਾਂ ਪਹੁੰਚੀਆਂ ਹੋਈਆਂ ਨੇ, ਅਸੀਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਬਾਬਾ ਜੀ ਦੇ ਦਰਬਾਰ ਤੇ ਉਹ ਹੜ੍ਹਾਂ ਪੀੜਤਾਂ ਲਈ ਕੋਈ ਅਰਦਾਸ ਕਰੋ। ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੀਆਂ ਦੁਕਾਨਾਂ ਨੇ ਉਹ ਖਾਲੀ ਪਈਆਂ ਨੇ। ਇਹ ਦੇਖੋ ਤੁਸੀਂ, ਇਹ ਦੁਕਾਨ ਤੇ ਵੀ ਕੋਈ ਗਾਹਕ ਨਹੀਂ ਹੈਗਾ, ਇਹ ਵੀ ਖਾਲੀ ਪਈ ਆ। ਤੇ ਅੱਗੇ ਆ ਜਾਓ, ਇਹ ਜਿਹੜੀ ਦੁਕਾਨ ਆ ਇਹ ਵੀ ਖਾਲੀ ਪਈ ਆ। ਬਾਬਾ ਜੀ ਤੁਹਾਡੇ ਕੋਲ ਗਾਹਕ ਨਹੀਂ ਆ ਰਿਹਾ ਕੋਈ, ਕੀ ਗੱਲ ਹੋ ਗਈ?
ਮੰਦਾ ਚੱਲਿਆ, ਕਿਆ ਕਰੀਏ, ਮੰਦਾ ਚੱਲਿਆ, ਕੀ ਕਰੀਏ?
ਮੰਦਾ ਕਾਹਤੇ ਚੱਲੇ ਆ? ਜਿਹੜੇ ਹੜ੍ਹ ਆਏ ਨੇ ਉਹਨਾਂ ਕਰਕੇ?
ਹਾਂ ਜੀ, ਹੜ੍ਹ ਕਰਕੇ ਮੰਦਾ ਪੈ ਰਿਹਾ।
ਹੜ੍ਹ ਕਰਕੇ ਜਿਹੜੇ ਵੱਡੇ ਜ਼ਿਆਦਾ ਗਿਣਤੀ ਲੋਕ ਉੱਥੇ ਗਏ ਹੋਏ ਨੇ ਨਾ।
ਹਾਂ ਜੀ, ਹਾਂ ਜੀ।
ਦੇਖੋ ਜੀ, ਦੁਕਾਨਦਾਰ ਨੇ ਦੱਸਿਆ ਵੀ ਹੜ੍ਹਾਂ ਕਰਕੇ ਸਾਡਾ ਮੰਦਾ ਪਿਆ, ਵੀ ਜ਼ਿਆਦਾਤਰ ਜਿਹੜੇ ਪੰਜਾਬੀ ਵੀਰ ਨੇ ਉਹ ਹੜ੍ਹਾਂ ਦੀ ਹੜ੍ਹਾਂ ਵਾਲਿਆਂ ਦੀ ਮਦਦ ਕਰਨ ਲਈ ਪਹੁੰਚੇ। ਅਗਲੀ ਦੁਕਾਨ ਤੇ ਚੱਲਦੇ, ਦੇਖੋ ਤੁਸੀਂ ਇਹ ਵੀ ਖਾਲੀ ਪਈ ਆ। ਦੁਕਾਨ ਤੇ ਕੋਈ ਗਾਹਕ ਆਇਆ ਸਵੇਰ ਦਾ?
ਹਲੋ,
ਗਾਹਕ ਆਇਆ ਕੋਈ?
ਨਾ ਨਾ, ਗਾਹਕ ਕੋਈ ਨਹੀਂ ਆਇਆ।
ਕੀ ਵਜ੍ਹਾ ਹੋ ਗਈ? ਇੰਨਾ ਕਿਰਾਇਆ ਕਿੰਨਾ ਦਾ?
ਕਿਰਾਇਆ ਬਹੁਤ ਆ, ਪੰਜ ਲੱਖ ਰੁਪਏ। ਪੰਜ ਲੱਖ ਰੁਪਏ।
ਪੰਜ ਲੱਖ ਰੁਪਈਆ ਕਿੰਨੇ ਚਿਰ ਦਾ?
ਮੇਲੇ ਮੇਲੇ ਮੇਲੇ
ਕਿੰਨੇ ਦਿਨ?
ਪੰਜ ਲੱਖ ਤੁਸੀਂ ਕਮਾ ਲਓਗੇ?
ਨਹੀਂ ਨਹੀਂ।
ਕਮਾ ਲਓਗੇ?
ਨਾ ਨਾ।
ਫੇਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ?
ਬਸ ਆਹੀ ਸਾਡੀ ਸੁਣ ਲਓ।
ਦੇਖੋ ਤੁਸੀਂ, ਇਹ ਜਿਹੜੇ ਦੁਕਾਨਦਾਰ ਨੇ, ਇਹਨਾਂ ਨੇ ਦੱਸਿਆ ਵੀ, ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ ਦੁਕਾਨਦਾਰ ਸਵੇਰ ਦੇ ਬੈਠੇ ਨੇ, ਕਹਿੰਦੇ ਵੀ ਸਾਡੇ ਕੋਲ ਗਾਹਕ ਹੀ ਨਹੀਂ ਆਇਆ। ਤੁਹਾਨੂੰ ਲੱਗਦਾ ਨਹੀਂ ਵੀ ਸਾਡੇ ਲੋਕ ਹੜ੍ਹਾਂ ਪੀੜਤਾਂ ਦੀ ਮਦਦ ਕਰਨ ਲਈ ਗਏ ਹੋਏ ਨੇ punjab ਦੇ ਵਿੱਚ ਜਿੱਥੇ ਹੜ੍ਹ ਆਏ ਹੋਏ ਨੇ?
ਕਰਕੇ ਆਏ ਨਹੀਂ।
ਹਾਂਜੀ ਹਾਂ, ਪਰ ਇਹ ਦੱਸ ਰਹੇ ਅਸੀਂ ਪੰਜ ਲੱਖ ਰੁਪਇਆ ਕਿਰਾਇਆ ਦੇਣਾ ਕਹਿੰਦੇ।
ਉਧਰ ਹੜ੍ਹ ਪੀੜਤਾਂ ਵੱਲ ਗਏ, ਇਸ ਕਰਕੇ ਆਏ ਆ ਗਾਹਕ, ਅਸੀਂ ਵੀ ਲੈ ਕੇ ਸਮਾਨ ਇੱਧਰੋਂ।
ਨਹੀਂ, ਪੰਜ ਲੱਖ ਰੁਪਇਆ ਕਿਰਾਇਆ ਜ਼ਿਆਦਾ ਨਹੀਂ ਜੀ?
ਇਹ ਕੀ ਪਤਾ ਹੁਣ ਬਣਾਉਂਦੇ ਆਪਾਂ ਨੂੰ ਕੀ ਪਤਾ।
ਠੀਕ ਆ। ਬਾਬਾ ਜੀ, ਤੁਹਾਡੇ ਕੋਲ ਗਾਹਕ ਆਇਆ ਸਵੇਰ ਦਾ ਕੋਈ?
ਬਸ ਜੀ, ਵਿਹਲੇ ਬੈਠੇ ਬਸ।
ਪਹਿਲੇ ਕਦੇ ਬੈਠੇ ਹੋ ਤੁਸੀਂ?
ਹਾਂਜੀ, ਕੰਮ ਹੀ ਨਹੀਂ ਹੈਗਾ ਜੀ।
ਕਿੰਨਾ ਕਿਰਾਇਆ ਦੁਕਾਨ ਦਾ?
ਇਹ ਨੌ- ਮਾਲਕਾਂ ਨੂੰ ਪਤਾ ਹੀ, ਨੌਕਰੀ ਕਰਦੇ ਆ ਜੀ।
ਨੌਕਰੀ ਕਰਦੇ ਹੋ। ਗਾਹਕ ਕਾਹਤੇ ਨੇ ਪਤਾ ਸਾਨੂੰ ਕੁਛ?
ਹਾਂਜੀ, ਆਹ ਸੜਕਾਂ ਟੁੱਟੀਆਂ ਵੀ ਨੇ।
ਸੜਕਾਂ ਟੁੱਟੀਆਂ ਪਈਆਂ ਨੇ, ਹੜ੍ਹ ਆਏ ਹੋਏ ਨੇ। ਤੁਸੀਂ ਤੁਹਾਡੇ ਕੋਲ ਗਾਹਕ ਆਇਆ ਸੀ ਸਵੇਰ ਦਾ?
ਨਹੀਂ, ਕੋਈ ਗੱਲ ਨਹੀਂ।
ਆ ਦੇਖੋ, ਅਸੀਂ ਘੱਟੋ ਘੱਟ ਵੀ ਛੇਵੀਂ ਦੁਕਾਨ ਤੇ ਪਹੁੰਚ ਗਏ ਇਸ ਟਾਈਮ। ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ?
ਇੱਦਾਂ ਹੀ ਵਿਹਲੇ ਬੈਠਿਆ, ਕੋਈ ਗਾਹਕ ਨਹੀਂ ਹੈਗਾ।
ਕਿੰਨਾ ਕਿਰਾਇਆ ਦੁਕਾਨ ਦਾ?
ਕਿਰਾਏ ਦੇ ਮਾਲਕਾਂ ਨੂੰ ਪਤਾ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੈ ਇਹ ਤਾਂ ਕਹਿੰਦੇ ਵੀ ਗਾਹਕ ਆਵੇ ਕੋਈ, ਸੜਕਾਂ ਟੁੱਟੀਆਂ ਪਈਆਂ ਨੇ।
ਗਾ- ਸੜਕਾਂ ਟੁੱਟੀਆਂ ਪਈਆਂ ਨੇ,
ਸੜਕਾਂ ਟੁੱਟੀਆਂ ਪਈਆਂ ਨੇ, ਹੜ੍ਹ ਆਏ ਪਏ ਨੇ ਜੀ।
ਹੜ੍ਹਾਂ ਕਰਕੇ ਗਾਹਕ ਨਹੀਂ ਆ ਰਹੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਦੁਕਾਨਦਾਰ ਦੱਸਦੇ ਨੇ ਵੀ ਹੜ੍ਹਾਂ ਦੀ ਸਥਿਤੀ ਮਾੜੀ ਹੋਣ ਕਰਕੇ ਜਿਹੜੇ ਇੱਥੇ ਸ਼ਰਧਾਲੂ ਨੇ ਨਹੀਂ ਆ ਰਹੇ। ਦੇਖੋ ਤੁਸੀਂ ਕਿੰਨਾ ਸਮਾਨ ਇਹਨਾਂ ਨੇ ਬਣਾਇਆ, ਕਿੰਨੇ ਦਿਨਾਂ ਦੇ ਮਿਹਨਤ ਕਰਦੇ ਨੇ, ਪਰ ਜਦੋਂ ਇਹ ਗਾਹਕ ਨੂੰ ਉਡੀਕਦੇ ਨੇ ਸਵੇਰ ਦੇ, ਗਾਹਕ ਨਹੀਂ ਆ ਰਹੇ। ਬਾਬਾ ਜੀ, ਸਵੇਰ ਦਾ ਕੋਈ ਗਾਹਕ ਆਇਆ?
ਮਾੜੇ ਮੋਟੇ ਆਏ ਜਾਂਦੇ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਫਿਰ?
ਹਾਂਜੀ, ਅਸੀਂ ਤਾਂ ਕਹਿਣਾ ਚਾਹੁੰਦਾ ਵੀ ਕਿ ਮੇਲਾ ਭਰੇ ਪੂਰਾ।
ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕਿਰਾਇਆ ਕਿੰਨਾ ਦਾ ਦੁਕਾਨ ਦਾ?
ਢਾਈ ਲੱਖ ਹੋਊਗਾ।
ਹੈਂ?
ਢਾਈ ਲੱਖ ਹੈ, ਢਾਈ ਲੱਖ ਹੈਗਾ।
ਕਿੰਨਾ? ਸਤਾਈ
ਢਾਈ ਲੱਖ ਨਹੀਂ, ਢਾਈ ਲੱਖ।
ਸਤਾਈ ਲੱਖ। ਕਿੰਨੀਆਂ ਦੁਕਾਨਾਂ ਦਾ? ਸਤਾਈ ਲੱਖ ਰੁਪਈਆ ਕਿੰਨੀਆਂ ਦੁਕਾਨਾਂ ਦਾ? ਉਹ ਸਿਰੇ ਤੱਕ। ਦੇਖੋ ਬਾਬਾ ਜੀ ਦੱਸਦਾ, ਕਹਿੰਦਾ ਸਤਾਈ ਲੱਖ ਰੁਪਈਆ ਦੁਕਾਨਾਂ ਦਾ ਕਿਰਾਇਆ ਵਾ, ਵੱਧ ਤੋਂ ਵੱਧ ਦਸ ਨਹੀਂ ਤਾਂ ਗਿਆਰਾਂ ਬਾਰਾਂ ਹੋਣਗੀਆਂ। ਤੇ ਕੀ ਕਹਿਣਾ ਚਾਹੁੰਦੇ ਹੋ ਫਿਰ? ਲੋਕ ਆ ਕਿਉਂ ਨਹੀਂ ਰਹੇ?
ਮੀਂਹ ਕਰਕੇ ਨਹੀਂ ਆ ਰਹੇ।
ਹੜ੍ਹ ਹੜ੍ਹ ਆਏ ਹੋਏ ਨੇ ਤਾਂ ਨਹੀਂ ਆ ਰਹੇ। ਤੁਹਾਨੂੰ ਲੱਗਦਾ ਵੀ ਅੱਜ ਐਤਕੀ ਜਿਹੜਾ ਮੇਲਾ ਵਾ ਉਹ ਹੜ੍ਹਾਂ ਦੀ ਭੇਟ ਚੜ ਗਿਆ?
ਹੜ੍ਹਾਂ ਦੀ ਭੇਟ ਹੈ।
ਤੁਹਾਡੇ ਕੋਲ ਗਾਹਕ ਆਇਆ ਜੀ ਕੋਈ?
ਬਸ ਟਾਵਾ ਟਾਵਾ ਹੀ ਆ ਰਿਹਾ ਜੀ ਪੂਰਾ।
ਆ ਨਹੀਂ ਰਿਹਾ।
ਪੂਰਾ ਆ ਨਹੀਂ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਆ ਵੀ ਕੋਈ ਬਾਰਿਸ਼ ਕਰਕੇ ਹੋ ਗਿਆ, ਕੋਈ ਪਤਾ ਨਹੀਂ ਮਹਿੰਗਾਈ ਕਰਕੇ।
ਉਹ ਬਾਈ ਇਹਨਾਂ ਨਾਲ ਗੱਲ ਕਰ ਆ ਜਾਓ ਬਾਈ ਜੀ, ਤੁਹਾਡੇ ਨਾਲ ਗੱਲ ਕਰਦੇ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਠੂਰ ਤੋਂ।
ਹੈਂ?
ਠੂਰ ਤੋਂ।
ਅਸੀਂ ਸਵੇਰ ਦੇ ਇੱਥੇ ਘੁੰਮ ਰਹੇ ਹਾਂ, ਦੁਕਾਨਾਂ ਦੇ ਉੱਪਰ ਬਿਲਕੁਲ ਭੀੜ ਨਹੀਂ, ਜਮਾਂ ਇਕੱਠ ਨਹੀਂ ਗਾ।
ਮੇਲਾ ਹੀ ਅੱਜ ਸ਼ੁਰੂ ਹੋਇਆ ਹਲੇ।
ਨਹੀਂ, ਮੇਲਾ ਤਾਂ ਸ਼ੁਰੂ ਹੀ ਦੱਸ ਰਹੇ ਨੇ ਦੁਕਾਨਾਂ ਵਾਲੇ, ਕਹਿੰਦੇ ਵੀ ਹੜ੍ਹ ਆਉਣ ਕਰਕੇ ਉਹ ਜਿਹੜੇ ਸਾਡੇ ਪੰਜਾਬੀ ਵੀਰ ਨੇ ਉੱਧਰ ਪਹੁੰਚੇ ਹੋਏ ਨੇ।
ਇਹਦਾ ਫਿਰ ਫਰਕ ਪੈਣਾ ਹੀ ਇੰਨਾ ਕੁ ਤਾਂ, ਇਹਦਾ ਫਰਕ ਪੈਣਾ। ਕੱਲ ਵੀ ਹਟਿਆ ਹਲੇ ਹਲੋ।
ਅੱਜ ਲੋਕਾਂ ਨੇ ਲੀੜੇ ਲੂੜੇ ਸੁਕਾਉਣੇ ਕੱਢ ਕੇ ਬਾਹਰ ਹਲੇ ਚੜੀ ਵੀ ਆ।
ਜਿਵੇਂ ਅੱਜ ਅੱਜ ਮੈਂ ਅੱਜ ਹ- ਸਤਲੁਜ ਬੰਨ ਤੇ ਉੱਥੇ ਸਾਰਾ punjab ਪਹੁੰਚਿਆ ਹੋਇਆ ਵਾ, ਟੁੱਟਣ ਦੇ ਕਗਾਰ ਤੇ ਆ ਉਹ।
ਹਾਂਜੀ ਹਾਂਜੀ।
ਕਿਵੇਂ ਤੁਸੀਂ ਬਾਬਾ ਜੀ ਦੇ ਅਰਦਾ- ਦਰਬਾਰ ਤੇ ਕਿਹੜੀ ਅਰਦਾਸ ਕਰਨਾ ਚਾਹੁੰਦੇ ਹੋ ਹੜ੍ਹਾਂ ਪੀੜਤਾਂ ਲਈ?
ਅਸੀਂ ਕਹਿੰਦੇ ਸੁੱਖ ਦੀ ਸਾਹ ਹੀ ਆਵੇ ਸਾਰਿਆਂ ਨੂੰ, ਜਿਹੜਾ ਮਾੜਾ ਪੈ ਗਿਆ ਅੱਜ ਤੋਂ ਗਾਂਹ ਨਾ ਆਵੇ।
ਬਿਲਕੁਲ।
ਜਿਹੜੇ ਇੰਨੇ ਸਾਡੇ ਪੰਜਾਬੀ ਭਾਈ ਫਸੇ ਪਏ ਆ, ਉਹਨਾਂ ਦੀ ਮਹਾਰਾਜ ਕਿਰਪਾ ਕਰੇ।
ਦੇਖੋ, ਜਿੱਥੇ ਇੱਕ ਪਾਸੇ ਦੁਕਾਨਾਂ ਵਾਲੇ ਵੱਡੇ ਵੱਡੇ ਕਿਰਾਏ ਦਿੱਤੇ ਹੋਏ ਨੇ, ਉੱਥੇ ਦੱਸ ਰਹੇ ਨੇ ਵੀ ਸਾਡੇ ਕੋਲ ਗਾਹਕ ਸਵੇਰ ਦਾ ਨਹੀਂ ਕੋਈ ਆਇਆ। ਇਹ ਵੀ ਵਿਚਾਰੇ ਭੁੱਖੇ ਮਰ ਰਹੇ ਨੇ।
ਇਹ ਫਿਰ ਜਿਵੇਂ ਜਿਵੇਂ ਪਹਿਲਾਂ ਮੇਲਾ ਭਰਦਾ ਨਾ, ਉਸ ਹਿਸਾਬ ਨਾਲ ਆਏ ਵੇ ਆ।
ਬਿਲਕੁਲ ਬਿਲਕੁਲ।
ਬਾਕੀ ਹਲੇ ਅੱਜ ਦਿਨ ਵੀ ਪਹਿਲੇ ਕਹਿੰਦੇ ਸ਼ੁਰੂ ਹੋਇਆ ਅੱਜ ਤੋਂ, ਹਲੇ ਤਿੰਨ ਚਾਰ।
ਹਾਂਜੀ ਹਾਂਜੀ। ਪਰ ਉਹ ਦੱਸ ਰਹੇ ਨੇ ਵੀ ਸਵੇ ਇੱਕ ਦੋ ਦਿਨ ਪਹਿਲਾਂ ਹੀ ਇੱਥੇ ਰਸ ਪੈਣ ਲੱਗ ਜਾਂਦਾ ਜੀ।
ਉਹ ਫਿਰ ਹੁਣ ਇੰਨਾ ਫ- ਪਾਣੀ ਦਾ ਫਰਕ ਤਾਂ ਪੈਣਾ ਹੀ ਆ ਨਾ, ਇੰਨਾ ਤਾਂ ਇੰਨਾ ਨੁਕਸਾਨ ਕਿੰਨਾ ਹੋ ਗਿਆ ਯਾਰ, ਥੋੜਾ ਹੋਇਆ ਕਿਤੇ।
ਹਾਂਜੀ ਹਾਂਜੀ। ਤੁਸੀਂ ਬਾਬਾ ਜੀ ਦੇ ਦਰਬਾਰ ਤੇ ਅਰਦਾਸ ਕਰਨ ਆਏ ਹੋ?
ਹਾਂ।
ਠੀਕ ਹੈ ਜੀ। ਇਹ ਪੰਜਾਬੀ ਉਹ ਨੌਜਵਾਨ ਸਾਡੇ ਵੀਰ ਨੇ, ਮੈਂ ਕੈਮਰਾਮੈਨ ਨੂੰ ਕਹੂੰ ਇਹ ਸਾਰੇ ਨੌਜਵਾਨਾਂ ਨੂੰ ਦਿਖਾਇਆ ਜਾਵੇ। ਉਹ ਪੰਜਾਬੀ ਵੀਰ ਨੇ ਜਿਹੜੇ ਅੱਜ ਬਾਬਾ ਜੋਗੀ ਪੀਰ ਦੀ ਜਗ੍ਹਾ ਤੇ, ਗੁੱਗਾ ਪੀਰ ਦੀ ਜਗ੍ਹਾ ਤੇ, ਛਪਾਰ ਪਿੰਡ ਦੇ ਵਿੱਚ ਜਿੱਥੇ ਮਿੱਟੀ ਕੱਢਣ ਆਏ ਨੇ, ਉੱਥੇ ਹੀ ਇਹ punjab ਲਈ ਅਰਦਾਸ ਵੀ ਕਰਨ ਆਏ ਨੇ ਵੀ ਸਾਡੇ punjab ਨੂੰ ਸੁੱਖ ਸਾਂਦ ਰੱਖੀ, punjab ਦੇ ਵਿੱਚ ਜਿਹੜਾ ਹੜ੍ਹਾਂ ਦਾ ਉਹਦਾ ਜਿਹੜਾ ਹੜ੍ਹ ਆਏ ਹੋਏ ਨੇ ਉਹਦਾ ਖਾਤਮਾ ਕਰੀ। ਤੇ ਆਪਾਂ ਹੋਰ ਦੁਕਾਨਾਂ ਵਾਲੇ ਕੋਲ ਚੱਲਦੇ ਹਾਂ। ਆਓ ਜੀ। ਆਹ ਦੇਖੋ ਤੁਸੀਂ, ਇਹ ਜਿਹੜੀਆਂ ਸਾਰੀਆਂ ਦੁਕਾਨਾਂ ਨੇ, ਸਾਰੀਆਂ ਕੁਰਸੀਆਂ ਖਾਲੀਆਂ ਪਈਆਂ ਨੇ, ਇੱਕ ਵੀ ਗਾਹਕ ਆ ਜਿਹੜਾ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ। ਇਹ ਦੁਕਾਨਾਂ ਵਾਲੇ ਦੱਸਦੇ ਨੇ ਵੀ ਸਾਡਾ ਆਹ ਸਾਰੀਆਂ ਦੁਕਾਨਾਂ ਦਾ ਸਤਾਈ ਅਠਾਈ ਲੱਖ ਰੁਪਇਆ ਕਿਰਾਇਆ। ਪਰ ਜੇ ਦੇਖਿਆ ਜਾਵੇ ਤਾਂ ਜਿਹੜੇ ਪਹਿਲਾਂ ਮੇਲੇ ਹੁੰਦੇ ਰਹੇ ਨੇ ਤਾਂ ਇੱਥੇ ਉਹ ਮੇਲਿਆਂ ਦੇ ਵਿੱਚ ਦੋ ਦਿਨ ਪਹਿਲਾਂ ਹੀ ਇਕੱਠ ਹੋਣਾ ਸ਼ੁਰੂ ਹੋ ਜਾਂਦਾ ਸੀਗਾ। ਪਰ ਹੁਣ ਹੜ੍ਹ ਆਏ ਕਾਰਨ ਕਰਕੇ ਜਿਹੜੇ ਪੰਜਾਬੀ ਵੀਰ ਨੇ ਸਾਡੇ, ਉਹ ਜ਼ਿਆਦਾਤਰ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਗਏ ਹੋਏ ਨੇ। ਹੁਣ ਅਸੀਂ ਤੁਹਾਨੂੰ ਉਹ ਚੰਡੋਲ ਦਿਖਾਵਾਂਗੇ ਜਿੱਥੇ ਕਿ ਬਹੁਤ ਧੱਕਾ ਪੈਂਦਾ ਹੁੰਦਾ ਸੀ। ਆਓ ਜੀ, ਅਸੀਂ ਹੁਣ ਅਹ, ਜਿਹੜੀ ਮੇਲੇ ਦੀ ਸੜਕ ਦੀ ਦੂਜੀ ਸਾਈਡ ਪਹੁੰਚ ਚੁੱਕੇ ਹਾਂ। ਇੱਥੇ ਵੀ ਤੁਹਾਨੂੰ ਅਸੀਂ ਹਾਲਾਤ ਦਿਖਾਉਂਦੇ ਹਾਂ। ਇਹ ਦੇਖੋ ਤੁਸੀਂ, ਸਾਰੀਆਂ ਦੁਕਾਨਾਂ ਧੁਰ ਤੱਕ ਖਾਲੀ ਪਈਆਂ ਨੇ, ਕੋਈ ਵੀ ਗਾਹਕ ਆ ਜਿਹੜਾ ਇੱਥੇ ਨਹੀਂ ਆ ਰਿਹਾ। ਜਿੱਥੇ ਬਾਈ ਜੀ ਉਹਨਾਂ ਨੇ ਮਿਹਨਤ ਕੀਤੀ ਆ, ਕਈ ਕਈ ਦਿਨ ਪਹਿਲਾਂ ਇਹ ਮਠਿਆਈਆਂ ਬਣਾਉਣ ਲੱਗ ਜਾਂਦੇ ਨੇ, ਪਰ ਅੱਜ ਇਹ ਦੱਸ ਰਹੇ ਨੇ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਜਿਹੜੇ ਸਾਡੇ ਪੰਜਾਬੀ ਵੀਰ ਗਏ ਹੋਏ ਨੇ, ਉਹਨਾਂ ਦੇ ਕਾਰਨ ਮੇਲੇ ਤੇ ਘੱਟ। ਬਾਬਾ ਜੀ, ਇਕੱਠ ਕਿਉਂ ਘੱਟ ਆ ਮੇਲੇ ਤੇ?
ਹੜ੍ਹ ਪੀੜਤਾਂ ਕਰਕੇ ਜੀ, ਹੜ੍ਹ ਕਰਕੇ ਲੋਕ ਪਬਲਿਕ ਸਾਰੀ ਜਿੰਨੀ ਵੀ ਹੈ ਹੜ੍ਹ ਦੇ ਪੀੜਤਾਂ ਦੀ ਮਦਦ ਵਾਸਤੇ ਹੈ।
ਤੇ ਇੱਥੇ ਤੁਹਾਡਾ ਕਿਰਾਇਆ ਕਿੰਨਾ ਜੀ?
ਕਿਰਾਇਆ ਤਾਂ ਪੁੱਛੋ ਨਾ ਜੀ ਕੁਛ ਨਾ ਕਹਿ ਦਈਏ ਜੀ, ਕਿਸੇ ਦਾ ਛੇ ਲੱਖ, ਕਿਸੇ ਦਾ ਸੱਤ ਲੱਖ ਹੈ।
ਕਿੰਨਾ ਕੁ ਹੈ? ਇੱਕ ਦੁਕਾਨ ਦਾ?
ਇੱਕ ਦੁਕਾਨ ਆਹ ਦੁਕਾਨ ਹੈ ਜੀ, ਦੇਖੋ ਸੱਤ ਲੱਖ ਰੁਪਈਆ।
ਕਿੰਨੀਆਂ ਦੁਕਾਨਾਂ ਨੇ? ਸੱਤ ਲੱਖ ਰੁਪਈਆ। ਕਿੰਨੇ ਫੁੱਟ ਜਗ੍ਹਾ ਇਹ?
ਆਹ ਦੇਖ ਲਓ ਇੱਥੇ ਤੱਕ,
ਇੱਥੋਂ ਤੋਂ ਲੈ ਕੇ ਇੱਥੇ ਤੱਕ, ਇੱਥੇ ਤੱਕ ਇਹ ਤਕਰੀਬਨ ਸਾਰੀ ਵੀਹ ਕੁ ਫੁੱਟ ਹੋਣੀ ਆ।
ਇੱਥੇ ਤੱਕ। ਹਾਂਜੀ,
ਦੇਖੋ ਜੀ, ਦੱਸ ਰਹੇ ਨੇ ਵੀ ਸੱਤ ਲੱਖ ਰੁਪਈਆ ਇਹ ਦੁਕਾਨ ਦਾ ਕਿਰਾਇਆ ਇੱਥੋਂ ਤੋਂ ਲੈ ਕੇ ਇੱਥੇ ਤੱਕ।
ਬਾਕੀ ਲੇਬਰ ਲਾ ਲਓ ਜੀ, ਖਰਚੇ ਲਾ ਲਓ ਉੱਤੇ।
ਬਾਪੂ ਜੀ ਦੱਸ ਰਹੇ ਨੇ ਵੀ ਅਸੀਂ ਪੈਸੇ ਕੋਲੋਂ ਪਾ ਕੇ ਜਾਵਾਂਗੇ। ਬਾਪੂ ਜੀ ਮੇਲਾ ਦੇਖਣ ਆਏ ਨੇ, ਇਹਨਾਂ ਨਾਲ ਗੱਲ ਕਰਦੇ। ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਹੋ?
ਮਹਿੰਦੀਪੁਰ ਤੋਂ ਆਇਆ।
ਮਹਿੰਦੀਪੁਰ ਤੋਂ ਆਏ ਹੋ। ਕਿਹੜੀ ਮਠਿਆਈ ਖਾਣ ਨੂੰ ਜੀ ਕਰਦਾ ਤੁਹਾਡਾ?
ਆਹ ਜੀ, ਆਹ ਬਣਾਈ ਆ ਜਿਹੜੀ।
ਦੇਖੋ ਜੀ, ਬਾਪੂ ਰੰਗ ਬਣ ਕੇ ਮਠਿਆਈ ਦੇਖ ਕੇ ਬਾਪੂ ਦਾ ਮਨ ਕੀਤਾ ਵੀ ਬਰਫੀ ਖਾਧੀ ਜਾਵੇ। ਕਿਹੜੀ ਖਾਣੀ, ਹੱਥ ਲਾ ਕੇ ਦੱਸਿਓ।
ਆਹ ਦੇਖੋ ਬਾਪੂ, ਤੁਹਾਡੇ ਵੇਲੇ ਤਾਂ ਜਿਹੜੇ ਬਜ਼ੁਰਗ ਸੀ ਕਹਿੰਦਾ ਦੋ ਦੋ ਕਿਲੋ ਜਲੇਬੀਆਂ ਖਾ ਜਾਂਦੇ ਸੀ, ਫਿਰ ਤੁਸੀਂ ਬਰਫੀ ਨੂੰ ਕਿਉਂ ਹੱਥ ਲਾਇਆ?
ਜਾ ਖਾ ਜਾਂਦੇ ਸੀ ਯਾਰ, ਖਾ ਜਾਂਦੇ। ਉਹ ਫਿਰ ਜੀ ਹੁਣ ਜਲੇਬੀਆਂ ਹੈ ਨਹੀਂ, ਹੁਣ ਬਰਫੀ ਤੇ ਹੱਥ ਲਾਦਾ ਉਹ ਤਾਂ।
ਨਹੀਂ, ਜਲੇਬੀਆਂ ਤੁਹਾਨੂੰ ਇੱਧਰ ਉੱਧਰ ਵੀ ਮਿਲ ਸਕਦੀਆਂ ਨੇ।
ਚਲੋ ਹੁਣ ਇੱਥੇ ਖੜੇ ਆ ਹੁਣ ਬਰਫੀ।
ਜੇ ਅੱਜ ਤੁਹਾਨੂੰ ਜਲੇਬੀਆਂ ਮਿਲਣ, ਕਿੰਨੇ ਕਿਲੋ ਜਲੇਬੀ ਖਾ ਦੋਗੇ?
ਨਹੀਂ, ਅੱਜ ਹੁਣ ਨਹੀਂ ਜੀ ਵਾਲੀਆਂ ਖਾ ਹੁੰਦੀ ਆ ਹੁਣ।
ਪਹਿਲਾਂ ਵਾਲਾ ਸਰੀਰ ਨਹੀਂ ਰਿਹਾ।
ਨਹੀਂ ਨਹੀਂ, ਹੁਣ ਨਹੀਂ, ਅੱਗੇ ਹੈਗਾ ਦੇ ਕੇ ਖਾ ਜਾਂਦੇ ਸੀ, ਹੁਣ ਕਿੱਥੇ ਖਾ ਹੁੰਦੀਆਂ ਨੇ।
ਅੱਛਾ, ਨਹੀਂ ਖਾਂਦੀਆਂ।
ਨਾ, ਪਹਿਲਾਂ ਖਾ ਜਾਂਦੇ ਕਿਲੋ ਜਲੇਬੀਆਂ ਖਾਇਆ ਕਰਦੇ ਸੀ।
ਪਹਿਲਾਂ ਕਿੰਨੀਆਂ ਖਾ ਜਾਂਦੇ ਸੀ? ਕਿਲੋ।
ਹਾਂ, ਹੁਣ ਕੀ ਲੱਗਦਾ ਜਲੇਬੀਆਂ ਨੂੰ, ਜਲੇਬੀਆਂ 'ਚ ਕੀ ਹੁੰਦਾ?
ਹੁਣ ਤਾਂ ਸ਼ੂਗਰ ਤਾਂ ਨਹੀਂ ਹੈਗੀ ਸਾਨੂੰ?
ਨਹੀਂ ਨਾ ਜੀ, ਸ਼ੁਕਰ।
ਸ਼ੂਗਰ ਹੁਣ ਤਾਂ ਸਾਨੂੰ ਲੱਗਦਾ ਵੀ ਹਰ ਘਰ ਦੇ ਵਿੱਚ ਸ਼ੂਗਰ ਆ।
ਹਾਂ, ਹੁਣ ਹਰੇਕ ਦੇ ਹੁਣ ਤਾਂ ਇਹ ਵੀ ਇਹਨੂੰ ਤਾਂ ਹੈਗਾ ਸ਼ੂਗਰ ਹੈ ਇਹਨੂੰ ਤਾਂ।
ਆਜੋ ਬਾਪੂ ਜੀ ਤੁਸੀਂ ਵੀ। ਅੱਛਾ, ਇਹ ਇਹ ਤਾਂ ਹੀ ਨਹੀਂ ਬਰਫੀ ਕੰਨੀ ਝਾਕ ਰਿਹਾ।
ਹਾਂ, ਇਹਨੂੰ ਸ਼ੂਗਰ ਹੈਗਾ।
ਇਹ ਜੋ ਦੇਖਿਆ ਵੀ ਇਹਦਾ ਮੂੰਹ ਇੱਧਰ ਨੂੰ ਸੀ, ਤੁਹਾਡਾ ਬਰਫੀ ਕੰਨੀ ਸੀ।
ਹਾਂ, ਇਹਨੂੰ ਸ਼ੂਗਰ ਹੈ।
ਹੁਣ ਬਰਫੀ ਤੁਸੀਂ ਇਕੱਲੇ ਹੀ ਖਾਵੋਗੇ?
ਨਾ, ਕੱਪ ਘਰੋਂ ਲੈ ਕੇ ਜਾਵਾਂਗੇ।
ਅੱਛਾ, ਕਿਹੜੀ ਬਰਫੀ ਖਾਣੀ ਹੈ ਫਿਰ? ਇਹ ਕਾਹਦੀ ਬਣੀ ਹੋਈ ਹੈ?
ਤੇ ਹੁਣ ਕੀ ਪਤਾ, ਹੁਣ ਇਹਨਾਂ ਨੂੰ ਪਤਾ ਉਹ ਬਣਾਉਣ ਵਾਲੇ ਨਾ, ਹੁਣ ਕੀ ਪਤਾ ਆਪਾਂ ਨੂੰ ਕਾਹਦੀ ਬਣੀ ਹੋਈ ਆ।
ਤੇ ਫਿਰ ਤੁਹਾਨੂੰ ਪਤਾ ਨਹੀਂਗਾ? ਤੁਸੀਂ ਤਾਂ ਰੰਗ ਦੇਖ ਕੇ, ਉਹਦੀ ਚਹਿਕ ਮਹਿਕ ਦੇਖ ਕੇ ਭਰਮਾ ਗਏ ਹਨਾ।
ਆਹ ਰੰਗ ਦੇ ਬਸ ਗੱਲ ਤਾਂ ਇਹੀ ਹੈ ਜੀ, ਹੁਣ ਸਾਰਾ ਕਾਹਦੀ।
ਅੱਛਾ, ਇਹ ਬਾਪੂ ਜਿਹੜੀ ਇਹ ਦੁਕਾਨਦਾਰ ਨੇ ਇਹ ਦੱਸ ਰਹੇ ਵੀ ਸਾਡਾ ਸੱਤ ਲੱਖ ਰੁਪਈਆ ਇੰਨੀਆਂ ਦੁਕਾਨਾਂ ਦਾ ਕਿਰਾਇਆ ਵਾ।
ਸੱਤ ਲੱਖ ਵਾਲਾ ਫਿਰ ਆਪਣੇ ਇੱਥੋਂ ਹੀ ਕੱਢਣੇ ਆ ਜੀ ਇਹ ਸੱਤ ਲੱਖ ਇੱਥੋਂ ਹੀ ਕੱਢਣਾ ਫਿਰ ਹੁਣ।
ਹਾਂ, ਤੇ ਹੈ ਫਿਰ ਹੁਣ ਤੁਹਾਨੂੰ ਮਠਿਆਈ ਵੀ ਪੰਜ ਸੌ ਰੁਪਏ ਕਿਲੋ ਮਿਲਣੀ ਆ ਨਾ, ਧਿਆਨ ਰੱਖਿਓ।
ਹਾਂ,
ਫਿਰ ਤੁਸੀਂ ਤਾਂ ਨਹੀਂ ਕਹੋਗੇ ਮਹਿੰਗੀ ਆ?
ਨਾ ਫਿਰ ਹੁਣ ਅਸੀਂ ਕੀ ਲੈਣਾ ਨੇ, ਸੱਤ ਲੱਖ ਦੇਣਾ ਹੁਣ, ਹੁਣ ਅਸੀਂ ਕਿਵੇਂ ਕਹਿ ਦਾਂਗੇ?
ਨਹੀਂ ਕਹਿੰਦੇ ਹਨਾ, ਕਿਉਂਕਿ ਇਹਨਾਂ ਨੇ ਵੀ ਵਿਚਾਰਿਆਂ ਨੇ ਕੁਝ ਖੱਟਣਾ ਵਾ।
ਹਾਂ, ਗਲਤ ਇਹਨਾਂ ਨੇ ਵੀ ਕੱਢਣਾ, ਇਹਨਾਂ ਨੂੰ ਵੀ ਕੱਟਣਾ ਕੁਛ ਸੱਤ ਲੱਖ ਦਾ।
ਇਹਨਾਂ ਨੇ ਕਈ ਕਈ ਦਿਨ ਪਹਿਲਾਂ ਦੁਕਾਨਾਂ ਤੇ ਮਠਿਆਈਆਂ ਬਣਾਈਆਂ ਨੇ।
ਹਾਂ, ਗੱਲ ਤਾਂ ਉਹੀ ਹੈ, ਸੱਤ ਲੱਖ ਰੁਪਈਆ ਵੀ ਦੇਣਾ ਇਹਨਾਂ ਨੇ, ਬਾਕੀ ਖਰਚਾ ਵੀ ਕਰਨਾ ਹੈ।
ਹਾਂ ਬਾਪੂ, ਜਿਹੜੇ ਅੱਜ ਦੇ ਨੌਜਵਾਨ ਨੇ, ਅੱਜ ਤੁਸੀਂ ਵੀ ਮੇਲੇ ਤੇ ਆਏ ਹੋ, ਉਹ ਨੌਜਵਾਨ ਵੀ ਮੇਲੇ ਤੇ ਆਉਂਦੇ, ਕੀ ਫਰਕ ਆ?
ਬਹੁਤ ਫਰਕ ਹੈ ਜੀ।
ਤੁਸੀਂ ਕਾਹਦੇ ਤੇ ਆਉਂਦੇ ਸੀ ਮੇਲੇ ਤੇ?
ਸਾਈਕਲਾਂ ਤੇ ਆਉਂਦੇ ਹੁੰਦੇ ਸੀ
ਕਿੰਨੇ ਕੁ ਜਾਣੇ ਆਉਂਦੇ ਹੁੰਦੇ ਸੀ?
ਅਸੀਂ, ਕਈ ਕਈ ਜਾਣੇ ਅੱਠ ਅੱਠ ਦਸ।
ਬੇਬੇ ਸਾਈਕਲ ਦੇ ਮਗਰ ਬੈਠੀ ਹੁੰਦੀ ਸੀ?
ਨਾ, ਬੇਬੇ ਦਾ ਨਹੀਂ ਤੀ ਆਉਂਦੀ, ਬ- ਬੰਦੇ ਹੀ ਆਉਂਦੇ ਸੀ, ਬੰਦੇ ਹੀ ਆਉਂਦੇ ਸੀ।
ਕਿਉਂ? ਕੱਲਾ ਹੀ ਪਹਿਲੇ ਦਿਨ ਤੋਂ?
ਹਾਂ ਜੀ ਹਾਂ, ਬਹੁਤ।
ਫਿਰ ਬੇਬੇ ਨੂੰ ਘਰੇ ਕੀ ਲੈ ਕੇ ਜਾਂਦੇ ਸੀ?
ਉਹ ਆਹ ਮੈਂ ਤਾਂ ਆਹ ਸੌਦੇ ਪੱਤੇ ਬਸ। ਹਾਂ ਜੀ, ਵਾਹ ਜੀ ਆ ਜੀ, ਹੁਣ ਜਿਹੜਾ ਮੇਲੇ ਤੇ ਮਿਲਦੀਆਂ ਨੇ ਹੁਣ ਮਠਿਆਈਆਂ, ਹਾਂ, ਬਰਫੀ ਬਾਅਦ ਜਲੇਬੀਆਂ, ਹੋਰ ਕੀ ਆ ਇੱਕ ਆਹ।
ਨਹੀਂ, ਬੇਬੇ ਦੀ ਪਸੰਦ ਦੀ ਕਿਹੜੀ ਚੀਜ਼ ਆ? ਬਰਫੀ। ਅੱਛਾ, ਇੱਕ ਇਹ ਬਾਬਾ ਜੀ, ਪਹਿਲਾਂ ਮੇਲੇ ਤੇ ਨਾ ਇੱਕ ਉੱਥੇ ਉਹ ਲੱਗਦੇ ਹੁੰਦੇ ਸੀ ਕਿ ਜਿਹੜੇ ਬੋਲੀਆਂ ਪਾਉਂਦੇ ਹੁੰਦੇ ਸੀ, ਉਹ ਕਦੇ ਹਟ ਗਏ?
ਹਾਂ, ਲੱਗਦੀ। ਉਹ ਹੁਣ ਕੀ ਪਤਾ ਜੀ ਹੁਣ ਕਾਹਦੇ, ਹੁਣ ਨਹੀਂ ਹੈਗੇ। ਅੱਗੇ ਬੜਾ ਰੌਣਕ ਲੱਗਦੀ ਸੀਗੀ ਜੀ ਇੱਥੇ, ਬਹੁਤ ਰੌਣਕ ਲੱਗਦੀ ਸੀ।
ਬੋਲੀਆਂ ਰਾਤ ਰਾਤਾਂ ਨੂੰ ਰਹਿੰਦੇ ਹੁੰਦੇ ਸੀ ਲੋਕ,
ਰਾਤ ਰਾਤ ਜਿਵੇਂ ਆਹੀ ਗੱਲ ਕਰਕੇ ਹਟਿਆ ਮੈਂ ਕਿਹਾ ਅਸੀਂ ਦੋ ਦੋ ਰਾਤਾਂ ਇੱਥੇ ਹੀ ਰਹਿੰਦੇ ਹੁੰਦੇ ਸੀ।
ਤੁਸੀਂ ਰਹਿੰਦੇ ਹੁੰਦੇ ਸੀ।
ਹਾਂ ਜੀ, ਦੋ ਦੋ ਰਾਤ ਰਹੇ।
ਤੇ ਹੁਣ ਮਾਹੌਲ ਕਦੇ ਖਰਾਬ ਹੋ ਗਿਆ?
ਕੀ ਪ- ਹੁਣ ਦੇਖੋ ਜੀ, ਇੱਕ ਤਾਂ ਸਾਧਨ ਬਹੁਤ ਨੇ ਲੋਕਾਂ ਕੋਲ, ਹੁਣ ਆਉਂਦੇ ਨੇ ਅਗਲੇ, ਮੱਥਾ ਟੇਕਦੇ ਨੇ, ਮੁੜ ਜਾਂਦੇ ਨੇ।
ਅੱਛਾ
ਹੁਣ ਅੱਗੇ ਸਾਈਕਲਾਂ ਤੇ ਆਉਂਦੇ, ਦੋ ਦੋ ਦਿਨ ਇੱਥੇ ਲਾ ਆਉਂਦੇ ਸੀ।
ਅੱਛਾ, ਤੇ ਇੱਕ ਗੱਲ ਤੁਹਾਨੂੰ ਪੁੱਛਣੀ ਆ ਵੀ ਜਿਹੜੇ ਹੜ੍ਹ ਆਏ ਹੋਏ ਨੇ, ਹੜ੍ਹਾਂ ਦੇ ਵਿੱਚ ਸਾਡੇ ਪੰਜਾਬੀ ਵੀਰ ਉਹ ਉਹਨਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ, ਤੇ ਉਹਨਾਂ ਦੀ ਮਦਦ ਕਰਨ ਲਈ ਸਾਡਾ ਪੰਜਾਬ ਦਾ ਹਰ ਇੱਕ ਪਿੰਡ ਚੋਂ ਹਰ ਇੱਕ ਵਿਅਕਤੀ ਪਹੁੰਚਿਆ ਹੋਇਆ, ਤਾਂ ਕਰਕੇ ਮੇਲੇ ਤੇ ਇਕੱਠ ਘੱਟ ਆ।
ਹਾਂਜੀ।
ਤੇ ਤੁਸੀਂ ਉਹਨਾਂ ਲਈ ਕੀ ਅਰਦਾਸ ਕਰੋਗੇ ਬਾਬਾ ਜੀ ਦੇ ਦਰਬਾਰ?
ਦੇਖੋ ਜੀ, ਅਸੀਂ ਤਾਂ ਅਰਦਾਸ ਇਹੀ ਕਰਦੇ ਹਾਂ, ਹੁਣ ਹੜ੍ਹ ਆਏ ਹੋਏ ਨੇ, ਹੁਣ ਉੱਥੋਂ ਪਾਣੀ ਮੋ- ਘਟੇ ਹੁਣ ਪਾਣੀ ਉੱਥੋਂ ਪਿੱਛੋਂ ਬਾਹਰ ਚ ਬਾਹਰ ਚ ਬੰਦ ਹੋਵੇ।
ਬਾਬਾ ਗੁੱਗਾ ਪੀਰ ਦੀ ਜਗ੍ਹਾ ਤੇ ਅਰਦਾਸ ਕਰੋਗੇ?
ਹਾਂ, ਇਹ ਅਰਦਾਸ ਕਰਦੇ ਹਾਂ ਜੀ, ਅਸੀਂ ਤਾਂ ਕਰਕੇ ਕਰਦੇ ਹਾਂ ਅਰਦਾਸ ਕਰਨੇ ਆ।
ਕਿਉਂਕਿ ਤੁਸੀਂ ਵੀ ਕਿਸਾਨ ਹੋ, ਤੁਹਾਡੇ ਪਿੰਡ ਤਾਂ ਨਹੀਂ ਪਾਣੀ ਆਇਆ, ਯਾਨੀ ਤੁਸੀਂ ਅਰਦਾਸ ਕਰਨ ਆਏ ਹੋ ਇੱਥੇ।
ਅਸੀਂ ਵੀ ਕਿਸਾਨ, ਗੱਲ ਤਾਂ ਉਹੀ ਅਰਦਾਸ ਕਰਦੇ ਨਾ, ਸਾਡੇ ਨਹੀਂ ਆਇਆ ਹਜੇ ਤੱਕ। ਹਾਂ, ਅਰਦਾਸ ਵੀ ਘਟੇ ਪਾਣੀ ਸਾਰੇ ਸਾਡੇ ਵਰਗੇ।
ਮਿੱਟੀ ਕੱਢਣਾ ਹਰੇਕ ਸਾਲ ਆਉਂਦੇ ਆ ਮਿੱਟੀ ਕੱਢਣ ਅਸੀਂ।
ਅੱਛਾ
ਕਿਤੇ ਸਾਡੇ ਪਹਿਲਾਂ ਬਾਪੂ ਜੀ ਆਉਂਦੇ ਹੁੰਦੇ ਸੀ ਮਿੱਟੀ ਕੱਢਣ, ਉਸ ਤੋਂ ਬਾਅਦ ਫਿਰ ਵੀ ਅਸੀਂ ਚ- ਆਉਣ ਲੱਗ ਗਏ ਮਿੱਟੀ ਕੱਢਣ। ਇਹ ਤਾਂ ਬਹੁਤ ਚਿਰ ਤੇ ਆਉਂਦੇ, ਬਹੁਤ ਸਾਲ, ਪੰਜਾਹ ਸਾਲ ਹੋ ਗਏ ਉਹਨਾਂ ਇਹਨੂੰ ਤਾਂ ਆਉਂਦੇ ਨੂੰ, ਮੈਨੂੰ ਮੈਂ ਬੰਦੇ ਨੂੰ।
ਬਾਪੂ, ਦੋ ਮੇਲੇ ਤੇ ਇਹ ਮੇਲੇ 'ਚ ਕੀ ਫਰਕ ਆ?
ਫਰਕ ਹੁਣ ਦੁਨੀਆ 'ਚ ਫਰਕ, ਲੋਕਾਂ 'ਚ ਫਰਕ ਪੈ ਗਿਆ, ਮੇਲੇ 'ਚ ਕੀ ਫਰਕ ਪੈਣਾ ਜੀ? ਦੁਨੀਆ 'ਚ ਫਰਕ ਪੈ ਗਿਆ ਜਾਂ ਉਹ ਲੋਕ ਹੀ ਨਹੀਂ ਰਹੇ, ਉਹ ਉਹ ਲੋਕ ਹੀ ਨਹੀਂ।
ਜ਼ਿੰਮੇਵਾਰੀਆਂ ਵੱਧ ਗਈਆਂ ਹੁਣ,
ਹਾਂ, ਗੱਲ ਤਾਂ ਉਹੀ, ਉਹ ਲੋਕ ਹੀ ਨਹੀਂ ਰਹੇ ਹੁਣ ਅੱਗੇ ਵਾਲੇ।
ਲੋਕ ਨਹੀਂ ਰਹੇ। ਤੁਹਾਡੇ ਵੇਲੇ ਦੇਖੋ ਪਿਆਰ ਸੀਗੇ ਹਨਾ, ਤੁਸੀਂ ਘਰ ਨੂੰ ਇਕੱਲੇ ਨੂੰ ਛੱਡ ਕੇ ਵੀ ਆ ਜਾਂਦੇ।
ਪਿਆਰ ਸੀ, ਪਿਆਰ ਆ ਜਾਂਦੇ ਸੀ, ਜ਼ਿਆਦਾ ਹੀ ਗੱਲਾਂ ਹੈ ਨਹੀਂ ਸੀ, ਇੱਕ ਪਿਆਰ।
ਜਿਵੇਂ ਤੁਸੀਂ ਦੱਸਿਆ ਵੀ ਬੇਬੇ ਮੇਰੇ ਨਾਲ ਨਹੀਂ ਆਉਂਦੀ ਸੀ, ਪਰ ਹੁਣ ਜ਼ਮਾਨਾ ਹੈਗਾ ਛੱਡਣ ਦਾ।
ਹਾਂ, ਨਾ ਹੁਣ ਹੁਣ ਨਹੀਂ, ਹੁਣ ਗੱਲਾਂ ਹੋਰ ਨੇ ਜੀ। ਉਹੀ ਤਾਂ ਦੱਸਦਾ, ਫਰਕ ਬਹੁਤ ਪੈ ਗਿਆ। ਜ਼ਿਆਦਾਤਰ ਜ਼ਿਆਦਾਤਰ ਹੁਣ ਦਾ ਬੜਾ ਫਰਕ ਹੈ ਜੀ।
ਤੇ ਹੁਣ ਅੱਗੇ ਜਾ ਕੇ ਕੀ ਬਣੂ ਫਿਰ?
ਹਾਂਜੀ, ਅੱਗੇ ਜਾ ਕੇ ਇਦੋਂ ਵੀ ਖਰਾਬ ਹੋਣਾ ਵਾ, ਇਦੋਂ ਵੀ ਖਰਾਬ ਹੋਣਾ ਹੁਣ ਤੁਹਾਡੇ ਕੋਲੇ ਆ ਜੀ।
ਅੱਗੇ ਜਾ ਕੇ ਕੀ ਬਣੂ?
ਇਹ ਗੱਲਾਂ ਰਹਿਣੀਆਂ ਹੀ ਨਹੀਂ ਹੈਗੀਆਂ, ਇਹ ਗੱਲਾਂ ਕਿੱਥੇ ਰਹੇ। ਹੁਣੇ ਬਹੁਤ ਫਰਕ ਪੈ ਗਿਆ ਜੀ, ਸਾਡੇ ਦੇਖਦੀ ਬਹੁਤ ਸਮਾਂ ਬਦਲ ਗਿਆ, ਬਹੁਤ ਸਮਾਂ ਬਦਲ ਗਿਆ।
ਲਓ ਜੀ, ਬਾਪੂ ਹੁਣ ਲੈ ਰਿਹਾ ਬੇਬੇ ਵਾਸਤੇ ਮਠਿਆਈ। ਅਸੀਂ ਹੁਣ ਅੱਗੇ ਕਿਸੇ ਵਿਅਕਤੀ ਕੋਲ, ਅਸੀਂ ਕਿਸੇ ਬਜ਼ੁਰਗ ਕੋਲ ਗੱਲਬਾਤ ਕਰਾਂਗੇ। ਬਾਪੂ ਜੀ, ਤੁਸੀਂ ਲਓ ਮਠਿਆਈ ਤੇ ਬੇਬੇ ਨੂੰ ਘਰੇ ਜਾ ਕੇ ਖਿਲਾਓ, ਬੇਬੇ ਨੂੰ ਕਰੋ ਖੁਸ਼ ਤੇ ਪ੍ਰਮਾਤਮਾ ਅੱਗੇ ਕਰੋ ਅਰਦਾਸ, ਸਾਡੇ ਪੰਜਾਬੀ ਵੀਰ, ਉਹ ਪੰਜਾਬੀ ਵੀਰ ਜਿਹੜੇ ਹੜ੍ਹਾਂ ਦੀ ਮਾਰ ਦੇ ਹੇਠ ਆਏ ਨੇ, ਉਹਨਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਰਾਤ ਹਾਂ ਪੰਜਾਬੀ ਚੜ੍ਹਦੀ ਕਲਾ ਦੇ ਚੜ੍ਹਦੀ।
ਠੀਕ ਆ ਜੀ, ਆਓ ਚੱਲੀਏ ਅੱਗੇ। ਤੁਸੀਂ ਦੇਖ ਸਕਦੇ ਹੋ ਚੰਡੋਲ ਬਿਲਕੁਲ ਖਾਲੀ ਪਏ ਨੇ। ਜਿਨ੍ਹਾਂ ਚੰਡੋਲਾਂ ਦੇ ਉੱਪਰ ਧੱਕਾ ਪੈਂਦਾ ਹੁੰਦਾ ਸੀ ਨੌਜਵਾਨਾਂ ਦਾ, ਉਹ ਚੰਡੋਲ ਬਿਲਕੁਲ ਖਾਲੀ ਪਏ ਨੇ। ਇਹ ਵੀ ਸਿਰਫ ਹੋਰ ਵੀ ਛੋਟੇ ਮੋਟੇ ਵੀ ਜਿੱਥੇ ਬੱਚੇ ਝੂਟੇ ਲੈਂਦੇ ਸਨ। ਦੇਖੋ ਤੁਸੀਂ ਸਾਰੇ ਚੰਡੋਲ ਨੇ ਜਿਹੜੇ, ਜਿੱਥੇ ਇੱਕ ਪਾਸੇ ਜਿਹੜੇ ਚੰਡੋਲ ਨੇ ਤੁਸੀਂ ਦੇਖ ਰਹੇ ਹੋ, ਸਾਰੇ ਵੱਡੇ ਵੱਡੇ ਚੰਡੋਲ ਖਾਲੀ ਪਏ ਨੇ, ਤੇ ਉੱਥੇ ਹੀ ਇਹ ਦੁਕਾਨਾਂ, ਇਹ ਜਿਹੜੀਆਂ ਹੋਰ ਦੁਕਾਨਾਂ ਨੇ ਸਾਡੀਆਂ ਭੈਣਾਂ ਦੇ ਸਮਾਨ ਦੀਆਂ, ਔਰਤਾਂ ਦੇ ਸਮਾਨ ਦੀਆਂ, ਉਹ ਵੀ ਖਾਲੀ ਪਈਆਂ ਨੇ। ਤੇ ਸੜਕ ਦੇਖੋ ਤੁਸੀਂ, ਸੜਕ ਵੀ ਸਾਰੀ ਬਿਲਕੁਲ ਖਾਲੀ ਪਈ ਆ। ਆਪਾਂ ਇੱਥੋਂ ਕਹਿ ਸਕਦੇ ਹਾਂ ਵੀ ਜਿਹੜਾ ਇਹ ਮੇਲਾ ਐਤਕੀ ਮੇਲਾ ਹੜ੍ਹਾਂ ਦੀ ਭੇਟ ਚੜ ਗਿਆ।